ਪੰਜਾਬ ਸਰਕਾਰ ਨੇ ਪ੍ਰੋਫੈਸਰਾਂ ਦਾ ਡੈਪੂਟੇਸ਼ਨ ਦਾ ਕੋਟਾ ਪੂਰਾ ਨਾ ਕਰਕੇ ਪੰਜਾਬ ਦੇ ਨਾਲ ਇੱਕ ਹੋਰ ਧੋਖਾ ਕੀਤਾ ਹੈ। ਇਹ ਸ਼ਬਦ ਨੇ MLA ਪਰਗਟ ਸਿੰਘ ਦੇ, ਜਿਹੜੇ ਕਿ ਸਾਬਕਾ ਸਿੱਖਿਆ ਮੰਤਰੀ ਨੇ ਪੰਜਾਬ ਦੇ। ਉਹਨਾਂ ਨੇ ਇਹ ਸਵਾਲ ਕਿਉਂ ਚੁੱਕੇ ਨੇ? ਦਰਅਸਲ ਗਿਆਰਾਂ ਸੌ ਅਠਵੰਜਾ ਭਰਤੀ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਖੋਲੀ ਗਈ ਸੀ ਔਰ ਮੁਕੰਮਲ ਹੁੰਦਿਆਂ aam aadmi party ਦੀ ਸਰਕਾਰ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਵੀ ਅੜਿੱਕੇ ਐਸੇ ਪਏ ਕਿ ਗਿਆਰਾਂ ਸੌ ਅਠਵੰਜਾ ਭਰਤੀ ਵੀ ਅੱਧ ਵਿਚਕਾਰ ਮੁੜ ਤੋਂ ਲਟਕ ਗਈ ਹੈ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੀ ਜਿਹੜੀ ਹੈ ਮਿਹਨਤ ਤੇ ਹੱਥ ਪੈਰ ਮਾਰਨੇ ਪਏ ਸੀ ਗਿਆਰਾਂ ਸੌ ਅਠਵੰਜਾ ਉਮੀਦਵਾਰਾਂ ਨੂੰ, ਤੇ ਸੁਪਰੀਮ ਕੋਰਟ ਦੇ ਡਬਲ ਬੈਂਚ ਤੋਂ ਇਸ ਭਰਤੀ ਨੂੰ ਰੱਦ ਜਦੋਂ ਕਰ ਦਿੱਤਾ ਗਿਆ ਤੇ ਲਗਾਤਾਰ ਹੁਣ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਹੈ, ਜਿਸ ਦੇ ਲਈ ਗਿਆਰਾਂ ਸੌ ਅਠਵੰਜਾ ਉਮੀਦਵਾਰ ਸਿਲੈਕਟ ਹੋਏ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਲਗਾਤਾਰ ਪੰਜਾਬ ਸਰਕਾਰ ਤੇ ਬੇਨਤੀਆਂ ਕਰ ਰਹੇ ਨੇ ਤੇ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿੱਥੇ ਇਹ ਜਦੋਜਹਿਦ ਚੱਲ ਰਹੀ ਸੀ ਤੇ ਉਸੇ ਦੇ ਦੌਰਾਨ ਇੱਕ ਨਵੀਂ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਚੰਡੀਗੜ੍ਹ ਦੇ ਕਾਲਜਾਂ ਦੇ ਵਿੱਚ ਜਿਹੜਾ ਸੱਠ ਚਾਲੀ ਅਨੁਪਾਤ ਦੇ ਤਹਿਤ ਪੰਜਾਬ ਤੇ ਹਰਿਆਣਾ ਦੇ ਪ੍ਰੋਫੈਸਰ ਡੈਪੂਟੇਸ਼ਨ ਤੇ ਬੁਲਾਏ ਜਾਂਦੇ ਨੇ, ਅਸਿਸਟੈਂਟ ਤੇ ਐਸੋਸੀਏਟ ਪ੍ਰੋਫੈਸਰ, ਉਸ ਦੇ ਵਿੱਚ ਪਤਾ ਲੱਗਿਆ ਹੈ ਕਿ ਹਰਿਆਣਾ ਨੇ ਤੇ ਆਪਣਾ ਕੋਟਾ ਡੈਪੂਟੇਸ਼ਨ ਪ੍ਰੋਫੈਸਰਾਂ ਦਾ ਪੂਰਾ ਕਰ ਦਿੱਤਾ ਹੈ, ਪਰ ਪੰਜਾਬ ਇਸ ਮਾਮਲੇ 'ਚ ਵੀ ਪਛੜ ਗਿਆ ਹੈ। ਜਦੋਂ ਇਸ ਤਰ੍ਹਾਂ ਦੇ ਹੱਕ ਜਿਹੜੇ ਕਿ ਪਹਿਲਾਂ ਤੋਂ ਦਿੱਤੇ ਗਏ ਨੇ, ਜਦੋਂ ਉਸ ਦੇ ਉੱਤੇ ਅਪਲਾਈ ਨਹੀਂ ਕੀਤਾ ਜਾਂਦਾ ਤੇ ਪੰਜਾਬ ਸਰਕਾਰ ਆਪਣਾ ਦਾਅਵਾ ਹੀ ਛੱਡ ਜਾਂਦੀ ਹੈ ਜਾਂ ਸਹੀ ਸਮੇਂ ਤੇ ਉਹ ਕੋਟਾ ਮੁਕੰਮਲ ਨਹੀਂ ਕਰਦੀ, ਚਾਹੇ ਉਹ ਮੁਲਾਜ਼ਮਾਂ ਨੂੰ ਹੋਰ ਨੂੰ ਲੈ ਕੇ ਹੈ ਤੇ ਚਾਹੇ ਫਿਰ ਹੁਣ ਕਾਲਜਾਂ ਦੇ ਅਸਿਸਟੈਂਟ ਤੇ ਐਸੋਸੀਏਟ ਪ੍ਰੋਫੈਸਰਾਂ ਨੂੰ ਲੈ ਕੇ ਹੈ, ਤਾਂ ਫਿਰ ਸਵਾਲ ਵੱਡੇ ਖੜੇ ਹੁੰਦੇ ਨੇ। ਇਸੇ ਕਰਕੇ ਇੱਕ ਨੋਟੀਫਿਕੇਸ਼ਨ ਜਿਸ ਦੇ ਵਿੱਚ ਡੈਪੂਟੇਸ਼ਨ ਤੇ ਅਸਿਸਟੈਂਟ ਤੇ ਐਸੋਸੀਏਟ ਪ੍ਰੋਫੈਸਰਾਂ ਦੀ ਮੰਗ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪੰਜਾਬ ਤੇ ਹਰਿਆਣਾ ਤੋਂ ਕੀਤੀ ਗਈ ਸੀ ਚੁਹੱਤਰ ਅਸਾਮੀਆਂ ਦੀ, ਉਸ ਨੂੰ ਦਾ ਹਵਾਲਾ ਦਿੰਦਿਆਂ ਹੋਇਆਂ MLA ਪਰਗਟ ਸਿੰਘ ਨੇ ਸਵਾਲ ਖੜੇ ਕੀਤੇ ਨੇ। ਉਹ ਨਾਲ ਨੱਥੀ ਕਰਦਿਆਂ ਕੀ ਲਿਖਦੇ ਨੇ? ਉਹਨਾਂ ਨੇ ਲਿਖਿਆ ਕਿ ਚੰਡੀਗੜ੍ਹ ਦੇ ਕਾਲਜਾਂ ਵਿੱਚ ਡੈਪੂਟੇਸ਼ਨ ਲਈ ਪੰਜਾਬ ਹਰਿਆਣਾ ਦਾ ਕੋਟਾ ਸੱਠ ਅਨੁਪਾਤ ਚਾਲੀ ਹੈ। ਹਰਿਆਣਾ ਨੇ ਆਪਣਾ ਚਾਲੀ ਫੀਸਦੀ ਕੋਟਾ ਪੂਰਾ ਕਰ ਦਿੱਤਾ, ਪਰ ਪੰਜਾਬ ਸਰਕਾਰ ਆਪਣਾ ਸੱਠ ਫੀਸਦੀ ਹਿੱਸਾ ਵੀ ਨਹੀਂ ਭਰ ਸਕੀ। ਇਸ ਤੋਂ ਪਹਿਲਾਂ ਵੀ aam aadmi party ਨੇ ਛੱਬੀ ਸਾਲਾਂ ਬਾਅਦ ਹੋਈ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੋਕ ਕੇ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਨੁਕਸਾਨ ਪਹੁੰਚਾਇਆ, ਜਿਸ ਨਾਲ ਪ੍ਰਾਈਵੇਟ ਅਦਾਰਿਆਂ ਨੂੰ ਲਾਭ ਹੋਇਆ। ਹੁਣ ਚੰਡੀਗੜ੍ਹ ਵਿੱਚ ਆਪਣਾ ਸੱਠ ਫੀਸਦੀ ਹਿੱਸਾ ਖਾਲੀ ਛੱਡ ਕੇ ਪੰਜਾਬ ਨੇ ਨਾ ਸਿਰਫ ਪੰਜਾਬ ਦੇ ਨੌਜਵਾਨਾਂ ਨਾਲ ਧੋਖਾ ਕੀਤਾ ਹੈ, ਸਗੋਂ ਚੰਡੀਗੜ੍ਹ ਉੱਤੇ ਪੰਜਾਬ ਦੀ ਦਾਅਵੇਦਾਰੀ ਨੂੰ ਵੀ ਕਮਜ਼ੋਰ ਕੀਤਾ ਹੈ। ਇਹ ਪਹਿਲੀ ਵਾਰ ਹੈ ਕਿ ਪੰਜਾਬ ਦੇ ਹਿੱਸੇ ਵਿੱਚ ਆਉਣ ਵਾਲੀਆਂ ਅਸਾਮੀਆਂ ਲਈ ਹੋਰ ਰਾਜਾਂ ਤੋਂ ਪ੍ਰੋਫੈਸਰ ਮੰਗਵਾਉਣ ਦੀ ਨੋਟੀਫਿਕੇਸ਼ਨ ਜਾਰੀ ਹੋਈ ਹੈ। ਭਾਜਪਾ ਨਾਲ ਮਿਲੀ ਭੁਗਤ ਦੇ ਜ਼ਰੀਏ aam aadmi party ਪੰਜਾਬ ਦੇ ਹੱਕਾਂ ਨੂੰ ਖੋਖਲਾ ਕਰਨ ਦੀ ਰਣਨੀਤੀ ਤੇ ਚੱਲ ਰਹੀ ਹੈ। ਇਹ MLA ਪਰਗਟ ਸਿੰਘ ਨੇ ਵੱਡੇ ਦੋਸ਼ ਲਾਏ ਨੇ ਪੰਜਾਬ ਸਰਕਾਰ ਦੇ ਉੱਤੇ ਔਰ aam aadmi party ਤੇ ਭਾਜਪਾ ਦੀ ਮਿਲੀ ਭੁਗਤ ਦੀ ਵੀ ਗੱਲ ਕੀਤੀ ਹੈ। ਹੁਣ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ, ਜਿਹੜੀ ਹਾਇਰ ਐਜੂਕੇਸ਼ਨ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ, ਉਸ ਨੇ ਵੱਖ-ਵੱਖ ਰਾਜਾਂ ਤੋਂ ਪ੍ਰੋਫੈਸਰਾਂ ਦੀ ਮੰਗ ਕੀਤੀ ਹੈ, ਅਸਿਸਟੈਂਟ ਤੇ ਐਸੋਸੀਏਟ, ਜਿਸ ਦੇ ਵਿੱਚ ਚੁਹੱਤਰ ਅਸਾਮੀਆਂ ਨੇ। ਇਸ ਦਾ ਮਤਲਬ ਸਾਫ਼ ਹੈ ਕਿ ਜਿਵੇਂ MLA ਪਰਗਟ ਸਿੰਘ ਨੇ ਸਵਾਲ ਚੁੱਕੇ ਨੇ ਕਿ ਪੰਜਾਬ ਸਰਕਾਰ ਨੇ ਦਾਅਵੇਦਾਰੀ ਨੂੰ ਕਮਜ਼ੋਰ ਕੀਤਾ ਹੈ ਜਾਂ ਫਿਰ ਆਪਣੇ ਹਿੱਸੇ ਦੀਆਂ ਸੱਠ ਫੀਸਦੀ ਅਸਾਮੀਆਂ ਨਹੀਂ ਭਰੀਆਂ, ਕਿਉਂਕਿ ਗਿਆਰਾਂ ਸੌ ਅਠਵੰਜਾ ਦੀ ਵੀ ਭਰਤੀ ਸਿਰੇ ਚੜ੍ਹੀ ਹੁੰਦੀ, ਹਾਲਾਂਕਿ ਇਸ ਵਕਤ ਸੁਪਰੀਮ ਕੋਰਟ ਤੋਂ ਰੱਦ ਹੋਈ ਹੈ, ਪਰ ਸ਼ੁਰੂਆਤ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਦੇ ਕਰਕੇ ਵੀ ਇਹ ਭਰਤੀ ਲਗਾਤਾਰ ਲਟਕਦੀ ਰਹੀ, ਜਿਸ ਕਰਕੇ ਉਸ ਭਰਤੀ ਨੂੰ ਵੀ ਇਹ ਦਿਨ ਦੇਖਣੇ ਪੈ ਰਹੇ ਨੇ। ਹੁਣ ਜਿਹੜੀਆਂ ਚੁਹੱਤਰ ਅਸਾਮੀਆਂ ਨੇ ਉਸ ਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਕਿ ਜਿਹੜੀਆਂ ਖਾਲੀ ਪਈਆਂ ਨੇ ਤੇ ਵੱਖੋ ਵੱਖਰੇ ਰਾਜਾਂ ਤੋਂ ਉਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਯੂਟੀ ਪ੍ਰਸ਼ਾਸਨ ਨੇ, ਹਾਇਰ ਐਜੂਕੇਸ਼ਨ ਨੇ ਜਿਹੜੀਆਂ ਅਸਾਮੀਆਂ ਭਰਨ ਦੇ ਲਈ ਪੋਸਟਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ, ਇਨਵਾਈਟ ਕੀਤਾ। ਬੋਟਨੀ ਡਿਪਾਰਟਮੈਂਟ ਦੀਆਂ ਪੰਜ ਪੋਸਟਾਂ ਨੇ ਜਿਹੜੀਆਂ ਅਸਿਸਟੈਂਟ ਤੇ ਐਸੋਸੀਏਟ ਪ੍ਰੋਫੈਸਰਾਂ ਦੀਆਂ, ਉਹ ਭਰਨ ਦੀ ਜਿਹੜੀ ਹੈ ਨੋਟੀਫਿਕੇਸ਼ਨ ਜਾਰੀ ਹੋਈ ਹੈ। ਕੈਮਿਸਟਰੀ ਦੀਆਂ ਤਿੰਨ ਨੇ, ਕਾਮਰਸ ਦੀਆਂ ਸੱਤ, ਇਕਨੋਮਿਕਸ ਦੀਆਂ ਦੋ, ਇੰਗਲਿਸ਼ ਦੀਆਂ ਪੰਜ, ਜਿਓਗ੍ਰਾਫੀ ਦੀਆਂ ਪੰਜ, ਹਿੰਦੀ ਪੰਜ, ਹਿਸਟਰੀ ਦੇ ਦੋ ਅਸਿਸਟੈਂਟ ਜਾਂ ਐਸੋਸੀਏਟ ਪ੍ਰੋਫੈਸਰ ਚਾਹੀਦੇ ਨੇ, ਹੋਮ ਸਾਇੰਸ ਦੇ ਦੋ, ਗਣਿਤ ਦੇ ਤਿੰਨ, ਮਿਊਜ਼ਿਕ ਵੋਕਲ ਦਾ ਇੱਕ, ਫਿਜ਼ੀਕਲ ਐਜੂਕੇਸ਼ਨ ਦਾ ਇੱਕ ਪ੍ਰੋਫੈਸਰ, ਫਿਜ਼ਿਕਸ ਦੇ ਤਿੰਨ, ਪੋਲੀਟੀਕਲ ਸਾਇੰਸ ਦੇ ਅੱਠ, ਸਾਈਕੋਲੋਜੀ ਦੇ ਇੱਕ, ਪਬਲਿਕ ਐਡਮਿਨਿਸਟ੍ਰੇਸ਼ਨ ਦੇ ਦੋ, ਪੰਜਾਬੀ ਦੇ ਦਸ, ਸੰਸਕ੍ਰਿਤ ਦੇ ਇੱਕ ਤੇ ਸੋਸ਼ੀਓਲੋਜੀ ਦੇ ਚਾਰ ਤੇ ਜ਼ੂਲੋਜੀ ਦੇ ਚਾਰ। ਇਸ ਤਰ੍ਹਾਂ ਇਹ ਬਣਦੀਆਂ ਨੇ ਕੁੱਲ ਚੁਹੱਤਰ ਅਸਾਮੀਆਂ। ਇਸ ਦਾ ਮਤਲਬ ਸਾਫ਼ ਹੈ ਕਿ ਜਿਵੇਂ ਸਵਾਲ ਚੁੱਕੇ ਨੇ MLA ਪਰਗਟ ਸਿੰਘ ਨੇ, ਸਾਬਕਾ ਸਿੱਖਿਆ ਮੰਤਰੀ ਨੇ, ਕਿ ਸਾਡੇ ਸੱਠ ਅਨੁਪਾਤ ਚਾਲੀ ਦੇ ਕੋਟੇ ਦੇ ਹਿਸਾਬ ਦੇ ਨਾਲ ਡੈਪੂਟੇਸ਼ਨ ਤੇ ਸਹਾਇਕ ਪ੍ਰੋਫੈਸਰ ਜਾਂ ਐਸੋਸੀਏਟ ਪ੍ਰੋਫੈਸਰ ਨੇ ਜਿਹੜੇ ਉਹ ਮੰਗਵਾਏ ਜਾਂਦੇ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ। ਹਰਿਆਣੇ ਨੇ ਤੇ ਆਪਣਾ ਕੋਟਾ ਬਣਦਾ ਪੂਰਾ ਕਰ ਦਿੱਤਾ, ਪਰ ਪੰਜਾਬ ਨੇ ਕੋਟਾ ਪੂਰਾ ਨਹੀਂ ਕੀਤਾ, ਕਿਉਂਕਿ ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਦੇ ਆਪਣੇ ਹੀ ਸਰਕਾਰੀ ਕਾਲਜਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਸਾਮੀਆਂ ਖਾਲੀ ਪਈਆਂ ਨੇ, ਭਰਨ ਵਾਲੀਆਂ ਨੇ। ਗਿਆਰਾਂ ਸੌ ਅਠਵੰਜਾ ਦੀ ਭਰਤੀ ਜਦੋਂ ਪੂਰੀ ਹੋਈ, ਜੁਆਇਨਿੰਗ ਲੈਟਰ ਦਿੱਤੇ ਗਏ, ਜਦੋਂ ਪ੍ਰੋਫੈਸਰ ਸਿਲੈਕਟ ਹੋਏ, ਉਮੀਦਵਾਰ ਵੱਖੋ ਵੱਖਰੇ ਕਾਲਜਾਂ ਦੇ ਵਿੱਚ ਪੜ੍ਹਾਉਣ ਗਏ, ਤਾਂ ਉਦੋਂ ਇੱਕ ਉਮੀਦ ਤੇ ਆਸ ਜ਼ਰੂਰ ਬੱਝੀ ਸੀ ਕਿ ਚਲੋ ਹੁਣ ਕਾਲਜਾਂ ਦੇ ਵਿੱਚ ਪੜ੍ਹਾਈ ਦਾ ਕੰਮ ਨਿਰਵਿਘਨ ਚੱਲੇਗਾ, ਕੋਈ ਜ਼ਿਆਦਾ ਵਿਘਨ ਨਹੀਂ ਪੈਣਗੇ। ਹਾਲਾਂਕਿ ਹੋਰ ਅਸਾਮੀਆਂ ਦੀ ਵੀ ਜ਼ਰੂਰਤ ਸੀ, ਇੱਥੋਂ ਤੱਕ ਕਿ ਗੈਸਟ ਫੈਕਲਟੀ ਤੇ ਜਿਹੜੇ ਪਹਿਲਾਂ ਤੋਂ ਕੰਮ ਕਰ ਰਹੇ ਨੇ, ਜੇਕਰ ਉਹਨਾਂ ਨੂੰ ਵੀ ਸਰਕਾਰ ਐਡਜਸਟ ਕਰਦੀ ਹੈ ਤਾਂ ਤਾਂ ਵੀ ਜਿਹੜਾ ਕਾਲਜਾਂ ਦਾ ਕੰਮ, ਪੰਜਾਬ ਦੇ ਸਰਕਾਰੀ ਕਾਲਜਾਂ ਦਾ ਕੰਮ ਸਹੀ ਢੰਗ ਨਾਲ ਚਲਾਇਆ ਜਾ ਸਕਦਾ ਸੀ। ਪਰ ਇੱਥੇ ਤਾਂ ਸੱਠ ਅਨੁਪਾਤ ਚਾਲੀ ਦੇ ਹਿਸਾਬ ਨਾਲ ਜਿਹੜੇ ਚੰਡੀਗੜ੍ਹ ਨੂੰ ਚਾਹੀਦੇ ਨੇ ਕੋਟੇ ਦੇ ਵਿੱਚੋਂ ਪੰਜਾਬ ਦੇ, ਉਹ ਪ੍ਰੋਫੈਸਰ ਵੀ ਜਿਹੜੇ ਆ ਉਹ ਨਹੀਂ ਭੇਜੇ ਗਏ, ਜਿਸ ਦੇ ਕਰਕੇ ਦਾਅਵੇਦਾਰੀ ਦੱਸੀ ਜਾ ਰਹੀ ਹੈ ਕਿ ਕਮਜ਼ੋਰ ਹੋਈ ਹੈ ਪੰਜਾਬ ਦੀ। ਇਸੇ ਕਰਕੇ ਵੱਖੋ ਵੱਖਰੇ ਰਾਜਾਂ ਤੋਂ, ਸਾਰਿਆਂ ਸੂਬਿਆਂ ਤੋਂ ਔਰ ਯੂਟੀ ਨੇ ਜਿਹੜੇ ਇੰਡੀਆ ਦੇ ਵਿੱਚ, ਉਹਨਾਂ ਤੋਂ ਇਹ ਪ੍ਰੋਫੈਸਰਾਂ ਦੀ ਮੰਗ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੀਤੀ ਗਈ। ਕਿ ਇਸ ਦਾ ਮੌਕਾ ਪੰਜਾਬ ਸਰਕਾਰ ਨੇ ਦਿੱਤਾ ਖਾਲੀ ਅਸਾਮੀਆਂ ਨਾ ਭਰ ਕੇ ਡੈਪੂਟੇਸ਼ਨ ਤੇ ਜਿਹੜੇ ਅਧਿਆਪਕ ਭੇਜਣੇ ਸੀ, ਪ੍ਰੋਫੈਸਰ ਭੇਜਣੇ ਸੀ, ਨਾ ਭੇਜ ਕੇ, ਜਾਂ ਫਿਰ ਇਸ ਦੇ ਪਿੱਛੇ ਕੇਂਦਰ ਦੀ ਚਾਲ ਹੈ? ਇਸ ਦੇ ਬਾਰੇ ਇੱਕ ਬਹੁਤ ਵੱਡਾ ਸਵਾਲ ਹੈ। ਇਸ ਸਵਾਲ ਦਾ ਜਵਾਬ ਹੁਣ aam aadmi party ਦੀ ਸਰਕਾਰ ਨੂੰ, ਖਾਸ ਕਰਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਜ਼ਰੂਰ ਦੇਣਾ ਚਾਹੀਦਾ। ਜਿਹੜੇ ਸਵਾਲ ਉੱਠੇ ਨੇ, ਦੇਖਦੇ ਹਾਂ ਕਿ ਇਸ ਮਾਮਲੇ ਦੇ ਉੱਤੇ ਉਹ ਟਿੱਪਣੀ ਕੀ ਕਰਦੇ ਨੇ, ਪੰਜਾਬ ਸਰਕਾਰ ਕੋਲ ਇਸ ਗੱਲ ਦਾ ਜਵਾਬ ਹੈ ਜਾਂ ਫਿਰ ਨਹੀਂ। ਔਰ ਗਿਆਰਾਂ ਸੌ ਅਠਵੰਜਾ ਭਰਤੀ ਜਿੱਥੇ ਮੁਕੰਮਲ ਨਹੀਂ ਹੋਈ, ਉਹ ਖਤਰੇ ਦੇ ਵਿੱਚ ਹੈ ਕਈਆਂ ਦਾ ਭਵਿੱਖ, ਉਸ ਦੇ ਬਾਰੇ ਪੰਜਾਬ ਸਰਕਾਰ ਦਾ ਆਉਣ ਵਾਲੇ ਸਮੇਂ 'ਚ ਸਟੈਂਡ ਕੀ ਰਹਿੰਦਾ ਹੈ? ਔਰ ਡੈਪੂਟੇਸ਼ਨ ਤੇ ਭੇਜਣ ਵਾਲੇ ਜਿਹੜੇ ਪ੍ਰੋਫੈਸਰ ਸੀ, ਸਹਾਇਕ ਪ੍ਰੋਫੈਸਰ ਤੇ ਐਸੋਸੀਏਟ, ਉਹ ਕਦੋਂ ਭੇਜੇ ਜਾਂਦੇ ਨੇ? ਜਾਂ ਫਿਰ ਹੁਣ ਜਿਸ ਢੰਗ ਦੇ ਨਾਲ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੰਡੀਗੜ੍ਹ ਪ੍ਰਸ਼ਾਸਨ ਦਾ, ਤਾਂ ਕੀ ਚੰਡੀਗੜ੍ਹ ਪ੍ਰਸ਼ਾਸਨ ਵੀ ਪੰਜਾਬ ਨੂੰ ਹੁਣ ਅੱਖੋਂ ਓਹਲੇ ਕਰਕੇ ਤੇ ਬਾਕੀ ਸੂਬਿਆਂ ਦੇ ਵਿੱਚੋਂ ਉਹਨਾਂ ਡੈਪੂਟੇਸ਼ਨ ਦੀਆਂ ਅਸਾਮੀਆਂ ਨੂੰ ਭਰੇਗਾ? ਇਹ ਤੇ ਹੁਣ ਆਉਣ ਵਾਲਾ ਵਕਤ ਦੱਸੇਗਾ, ਪਰ ਫਿਲਹਾਲ ਇਹ ਮੁੱਦਾ ਬਹੁਤ ਵੱਡਾ ਹੈ। ਇਸ ਤੋਂ ਪਹਿਲਾਂ ਪਾਣੀਆਂ ਦੇ ਮੁੱਦੇ ਉੱਤੇ ਪੰਜਾਬ ਦੀ ਦਾਅਵੇਦਾਰੀ ਕਮਜ਼ੋਰ ਹੋ ਚੁੱਕੀ ਹੈ ਤੇ ਚੰਡੀਗੜ੍ਹ ਰਾਜਧਾਨੀ ਮੁਕੰਮਲ ਤੌਰ ਦੇ ਉੱਤੇ ਪੰਜਾਬ ਨੂੰ ਮਿਲਣੀ ਤਾਂ ਦੂਰ ਦੀ ਗੱਲ, ਜਿਹੜੇ ਉੱਥੇ ਪ੍ਰਸ਼ਾਸਨ ਚਲਾਉਣ ਦੇ ਲਈ ਅਮਲਾ ਚਾਹੀਦਾ, ਚਾਹੇ ਉਹ ਅਧਿਆਪਕ ਹੋਣ ਜਾਂ ਫਿਰ ਕਿਸੇ ਹੋਰ ਮਹਿਕਮੇ ਦੇ ਅਧਿਕਾਰੀ ਜਾਂ ਮੁਲਾਜ਼ਮ ਹੋਣ, ਜਦੋਂ ਉਹੀ ਡੈਪੂਟੇਸ਼ਨ ਤੇ ਪੂਰੇ ਨਹੀਂ ਕੀਤੇ ਜਾਣਗੇ ਤਾਂ ਫਿਰ ਮੁਕੰਮਲ ਤੌਰ ਤੇ ਰਾਜਧਾਨੀ ਮਿਲਣਾ ਤਾਂ ਪੰਜਾਬ ਨੂੰ ਦੂਰ ਦੀ ਗੱਲ, ਪੰਜਾਬ ਦਾ ਜਿਹੜਾ ਦਾਅਵਾ ਹੈ ਸੱਠ ਅਨੁਪਾਤ ਚਾਲੀ ਦੇ ਹਿਸਾਬ ਦੇ ਨਾਲ, ਉਹ ਵੀ ਕਿਤੇ ਨਾ ਕਿਤੇ ਮੱਧਮ ਪੈਂਦਾ ਜਾ ਰਿਹਾ, ਉਹ ਵੀ ਧੁੰਦਲਾ ਹੁੰਦਾ ਜਾ ਰਿਹਾ। ਇਸ ਦੇ ਪਿੱਛੇ ਕਾਰਨ ਤੁਹਾਨੂੰ ਕੀ ਜਾਪਦੇ ਨੇ, ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੱਖੋ ਵੱਖਰੇ ਅਦਾਰਿਆਂ ਦੇ ਵਿੱਚ ਜਿਹੜੀ ਦਾਅਵੇਦਾਰੀ ਹੈ ਉਹ ਲਗਾਤਾਰ ਕਮਜ਼ੋਰ ਕਿਉਂ ਹੁੰਦੀ ਜਾ ਰਹੀ ਹੈ, ਇਸ ਦੇ ਪਿਛਲੇ ਕਾਰਨ ਕੀ ਨੇ, ਕੌਣ ਜ਼ਿੰਮੇਵਾਰ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।